ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਧਾਰ ਦੇ ਉੱਤੇ ਉਸਰਿਆ ਹੋਇਆ ਔਰ 11.5 ਮਹੀਨੇ ਤੋਂ ਸ਼ੰਭੂ, ਖਨੌਰੀ ਅਤੇ ਰਤਨਪੁਰ ਬਾਰਡਰਾਂ ਤੇ ਲੜਾਈ ਲੜ ਰਿਹਾ, ਜਿਹਦੇ ਵਿੱਚ 33 ਜਾਨਾਂ ਜਿਹੜੀਆਂ ਹੈਗੀਆਂ ਨੇ ਕਿਸਾਨ ਯੋਧਿਆਂ ਦੀਆਂ ਲੱਗ ਚੁੱਕੀਆਂ, ਜਿਹਦੇ ਲਈ ਹਰਿਆਣਾ ਪੁਲਿਸ ਤੇ ਮੋਦੀ ਸਰਕਾਰ ਜ਼ਿੰਮੇਵਾਰ ਆ, ਕਾਤਲ ਖੁੱਲ੍ਹੇ ਫਿਰ ਰਹੇ ਨੇ, ਉਹਨਾਂ ਦੀ ਗ੍ਰਿਫਤਾਰੀ ਵਾਸਤੇ ਆ। ਔਰ ਜਿਹੜੀਆਂ 12 ਮੰਗਾਂ ਦੇ ਵਿੱਚ ਹੀ ਦਰਜ ਹੈ, 12 ਮੰਗਾਂ ਦੇ ਵਾਸਤੇ ਮੋਰਚਾ ਚੱਲ ਰਿਹਾ, ਜਿਹਦੇ ਵਿੱਚ ਮੁੱਖ ਤੌਰ ਤੇ ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ ਬਣਾਉਣਾ, ਜਿਹੜੀ ਕਿ ਸਵਾਮੀਨਾਥਨ ਕਮਿਸ਼ਨ ਦੇ ਆਧਾਰ ਤੇ ਟਿਕੀ ਹੋਵੇ। ਦੂਜਾ ਜਿਹੜਾ ਹੈਗਾ ਕਿਸਾਨਾਂ ਦਾ ਜਿਹੜਾ 13 ਲੱਖ ਕਰੋੜ ਰੁਪਈਏ ਦਾ ਕਰਜ਼ਾ ਕਿਸਾਨ ਦਾ ਅਤੇ ਖੇਤ ਮਜ਼ਦੂਰ ਦਾ, ਉਹ ਜਿਹੜਾ ਹੈਗਾ ਪੈਸਾ ਪੈਸਾ ਉਹ ਤੇ ਲਕੀਰ ਵੱਜਣੀ ਚਾਹੀਦੀ ਆ। ਤੀਜਾ, ਸਾਰੀਆਂ ਫਸਲਾਂ ਦਾ ਜਿਹੜਾ ਹੈਗਾ ਬੀਮਾ ਹੋਣਾ ਚਾਹੀਦਾ ਸਰਕਾਰੀ ਖਜ਼ਾਨੇ ਚੋਂ। ਕਿਸਾਨ ਇਹਨਾਂ ਖੁੰਗਲ ਹੋ ਚੁੱਕਿਆ ਮਾੜੀਆਂ ਨੀਤੀਆਂ ਨਾਲ, ਮਾੜੇ ਭਾਵਾਂ ਨਾਲ, ਨਿੱਤ ਵਾਧੇ ਜਿਹੜੇ ਹੈਗੇ ਆ ਲਾਗਤਾਂ, ਮੁੱਲ ਮਸ਼ੀਨਰੀ ਦਾ, ਰੇਹ ਦਾ, ਸਪਰੇਅ ਦਾ, ਹਾਈਬ੍ਰਿਡ ਬੀਜਾਂ ਦਾ। ਕਿਸਾਨ ਹੁਣ ਕਿਸ਼ਤ ਦੇਣ ਦੀ ਹਾਲਤ 'ਚ ਨਹੀਂ। ਉਹ ਬੀਮੇ ਦੀ ਕਿਸ਼ਤ ਸਰਕਾਰੀ ਖਜ਼ਾਨੇ ਚੋਂ ਅਦਾ ਹੋਣੀ ਚਾਹੀਦੀ ਹੈ, ਮੰਗ ਕਰ ਰਹੇ ਆ ਪੂਰੇ ਦੇਸ਼ ਲਈ, ਕਿਉਂਕਿ ਹਰੇਕ ਵਪਾਰ ਦਾ ਬੀਮਾ, ਹਰੇਕ ਕਾਰਖਾਨੇ ਦਾ ਬੀਮਾ, ਵਰਕਸ਼ਾਪ ਦਾ ਬੀਮਾ, ਕੋਠੀ ਦਾ ਬੀਮਾ, ਆਗੂ ਦਾ ਬੀਮਾ, ਬੰਦੇ ਦਾ ਬੀਮਾ, ਹਰੇਕ ਦਾ, ਸੋ ਮੁਲਾਜ਼ਮਾਂ ਦਾ ਬੀਮਾ। ਇਹ ਇਕੱਲਾ ਕਿਸਾਨ ਤੇ ਮਜ਼ਦੂਰ ਆ ਜਿਹਦੀਆਂ ਫਸਲਾਂ ਦਾ ਬੀਮਾ ਨਹੀਂ ਹੈ। ਫਸਲਾਂ ਦਾ ਕਹਿਣ ਨੂੰ ਅੰਨਦਾਤਾ ਕਿਹਾ ਜਾਂਦਾ, ਦੇਸ਼ ਲਈ ਪੈਦਾ ਕਰਦਾ, ਨਿੱਜੀ ਤੌਰ ਤੇ ਤਾਂ ਉਹਦੀ ਵਿੱਘਾ 2 ਵਿੱਘੇ ਦੇ ਵਿੱਚੋਂ ਰੋਟੀ ਖਾ ਸਕਦਾ ਹੈਗਾ, ਸੋ ਦੇਸ਼ ਲਈ ਤੇ ਪੈਦਾ ਕਰਦਾ ਤੇ ਫਿਰ ਦੇਸ਼ ਦਾ ਹੀ ਫਰਜ਼ ਬਣਦਾ ਗਰੰਟੀ ਕਰੇ। ਜਿਹੜੀਆਂ ਕੁਦਰਤੀ ਆਫਤਾਂ ਪੈਂਦੀਆਂ ਨੇ, ਮੌਸਮ 'ਚ ਵੱਡੀਆਂ ਤਬਦੀਲੀਆਂ ਪੂਰੀ ਦੁਨੀਆ 'ਚ ਹੋ ਚੁੱਕੀਆਂ ਨੇ, ਸੋ ਮਾਰਾਂ ਬਹੁਤ ਪੈ ਰਹੀਆਂ ਨੇ ਫਸਲ ਤੇ। ਜਿਵੇਂ ਪਹਿਲਾਂ ਵੀ ਸਿਆਣੇ ਕਹੇ ਸੀ, ਘਰ ਆਈਏ ਤਾਂ ਜਾਣੀਏ ਮੰਨੋ, ਸੋ ਹੁਣ ਮਾਰਾਂ ਬਹੁਤ ਜ਼ਿਆਦਾ ਪੈ ਰਹੀਆਂ, ਇਸ ਕਰਕੇ ਫਸਲੀ ਬੀਮਾ ਸਰਕਾਰੀ ਖਜ਼ਾਨੇ ਚੋਂ ਹੋਣਾ ਚਾਹੀਦਾ ਹੈ, ਮੰਗ ਕਰ ਰਹੇ ਆ। ਔਰ 58 ਸਾਲ ਦੀ ਉਮਰ ਤੇ ਇੱਧਰ ਦੇਖੋ, ਉਧਰ ਥੋੜਾ ਸਫਲ ਚੱਲ ਰਿਹਾ, ਉਧਰ ਥੋੜਾ ਸਫਲ ਆ। 58 ਸਾਲ ਦੀ ਉਮਰ ਦੇ ਉੱਤੇ ਹਰ ਕਿਸਾਨ ਨੂੰ ਅਤੇ ਖੇਤ ਮਜ਼ਦੂਰ ਨੂੰ 10,000 ਰੁਪਈਆ ਪ੍ਰਤੀ ਮਹੀਨਾ ਪੈਨਸ਼ਨ ਹੋਣੀ ਚਾਹੀਦੀ ਆ, ਉਹਦਾ ਹੱਕ ਆ। ਅੱਜ ਦੀ ਮਹਿੰਗਾਈ ਵਿੱਚ ਜਿਉਂ ਜਿਉਂ ਮਹਿੰਗਾਈ ਵਧੇ, ਉਹ ਰੇਟਾਂ 'ਚ ਵਾਧਾ ਹੋਣਾ ਚਾਹੀਦਾ। ਸੋ ਇਹ ਮੰਗਾਂ ਮੁੱਖ ਮੰਗਾਂ 'ਚ ਆ ਗਈਆਂ। ਉਸ ਤੋਂ ਇਲਾਵਾ ਲਖੀਮਪੁਰ ਖੀਰੀ ਦੇ ਕਾਤਲ ਅਜੇ ਮਿਸ਼ਰਾ ਟੈਨੀ ਜੋ ਖੁੱਲ੍ਹਾ ਫਿਰ ਰਿਹਾ, ਉਹਦੀ ਗ੍ਰਿਫਤਾਰੀ ਹੋਵੇ। ਉਹਦੇ ਮੁੰਡੇ ਦੀ ਜਿਹੜੀ ਜ਼ਮਾਨਤ ਹੋ ਚੁੱਕੀ ਆ ਤਿੰਨ ਵਾਰੀ ਸੁਪਰੀਮ ਕੋਰਟ ਨਾਲ ਮਿਲੀ ਭੁਗਤ ਦੇ ਨਾਲ ਚੀਜ਼ਾਂ ਚੱਲਦੀਆਂ ਨੇ, ਉਹਨੂੰ ਦੁਬਾਰਾ ਬੰਦ ਹੋਣਾ ਚਾਹੀਦਾ। ਹੋਰ ਸਾਰੇ ਦੋਸ਼ੀ ਫੜੇ ਜਾਣੇ, ਬਲਕਿ ਉਹ ਬਾਹਰ ਆ ਕੇ ਧਮਕੀਆਂ ਦੇ ਰਿਹਾ, ਬਾਹਰ ਆ ਕੇ ਗਵਾਹਾਂ ਨੂੰ ਡਰਾ ਧਮਕਾ ਰਿਹਾ, ਉਹਨਾਂ ਕੋਲ ਗੁੰਡੇ ਭੇਜ ਰਿਹਾ, ਹਥਿਆਰ ਦਿਖਾ ਰਿਹਾ, ਮਾਰਨ ਦੀਆਂ ਧਮਕੀਆਂ ਦੇ ਰਿਹਾ। ਇਹ ਸਾਰਾ ਗੁੰਡਾਗਰਦੀ ਨਾਲ ਜਿਹੜਾ ਯੂਪੀ ਹੋ ਰਿਹਾ ਜੋਗੀ ਸਰਕਾਰ ਥੱਲੇ, ਉਹ ਬੰਦ ਹੋਣਾ ਚਾਹੀਦਾ ਤੇ ਉਹਦੀ ਥਾਂ ਜੇਲ੍ਹ ਦੇ ਵਿੱਚ ਹੋਣੀ ਚਾਹੀਦੀ, ਉਹਨੂੰ ਬੰਦ ਕਰੇ ਅਦਾਲਤ। ਆਪਣੇ ਵਕੀਲ ਯਤਨ ਕਰ ਰਹੇ ਨੇ, ਕਾਨੂੰਨੀ ਲੜਾਈ ਲੜ ਰਹੇ ਨੇ। ਮੈਦਾਨ ਤੋਂ ਅੱਜ ਇਹ ਗੱਲ ਨੂੰ ਐਲਾਨ ਕਰਦੇ ਆ ਕਿ ਇਹ ਬੰਦੇ ਬਣ ਕੇ ਅਜੇ ਮਿਸ਼ਰਾ ਟੈਨੀ ਨੂੰ ਅਤੇ ਉਹਦੇ ਮੁੰਡੇ ਆਸ਼ੀਸ਼ ਮਿਸ਼ਰਾ ਨੂੰ, ਦੋਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਡੱਕਿਆ ਜਾਣਾ ਚਾਹੀਦਾ। ਜਿਹੜੇ ਹੈਗੇ ਆ ਸ਼ੁਭਕਰਨ ਦੇ ਕਾਤਲ, ਹਰਿਆਣਾ ਪੁਲਿਸ ਅਤੇ ਕੇਂਦਰ ਪੁਲਿਸ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਗੋਲੇ ਚਲਾਏ ਅਤੇ ਹੋਰ 33 ਕਿਸਾਨਾਂ ਨੂੰ ਵੀ ਜਿਹੜੀਆਂ ਸਾਹ ਦੀਆਂ ਬਿਮਾਰੀਆਂ ਦੇ ਨਾਲ ਉਹਨਾਂ ਦੀਆਂ ਜਾਨਾਂ ਗਈਆਂ, ਉਹ ਸਾਰੇ ਦੋਸ਼ੀ ਅਫਸਰਾਂ ਨੂੰ ਅਤੇ ਕਰਮਚਾਰੀਆਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ। ਫਿਰੋਜ਼ਪੁਰ ਵਾਲਾ ਕੇਸ ਜਿਹੜਾ ਮੋਦੀ ਨੇ ਝੂਠੀ ਕਹਾਣੀ ਘੜੀ ਸੀਗੀ, ਕਿਉਂਕਿ 700 ਕੁਰਸੀਆਂ ਖਾਲੀ ਦੇਖ ਕੇ ਭੱਜਿਆ ਸੀਗਾ, ਲਾਇਆ ਕਿਸਾਨ ਦੇ ਸਿਰ ਵੀ ਮੈਂ ਉਦੋਂ ਕਿਸਾਨ ਆ ਵੀ ਅੱਜ ਬਚ ਕੇ ਚੱਲਿਆ ਚੰਨੀ। ਮੈਂ ਬਠਿੰਡੇ ਜਿਹੜਾ ਅੱਡੇ ਤੇ ਬਿਆਨ ਦਿੱਤਾ ਸੀ, ਉਦੋਂ ਹੀ ਦੇਖਿਆ ਸੀ, ਮੱਥਾ ਠਣਕਿਆ ਸੀ ਵੀ ਇਹ ਕੋਕਾਰਾ ਕਰੂਗਾ। ਉਹ ਦਿਖਾ ਰਿਹਾ ਵੀ ਇਹ ਮੈਨੂੰ ਮਾਰਨਾ ਚਾਹੁੰਦੇ ਸੀ। ਪਹਿਲੇ ਇਹ ਵੀ ਕਿਹਾ ਮੈਂ ਪਾਕਿਸਤਾਨ ਦੀ ਮਿਜ਼ਾਈਲ ਦੀ ਰੇਂਜ ਵਿੱਚ ਮਸਾਂ ਬਚਿਆ ਚੰਨੀ, ਅੱਜ ਮੈਂ ਬਚ ਕੇ ਜਾ ਰਿਹਾ ਹੈਗਾ। ਨਾਟਕ ਕੀਤਾ ਹੈਗਾ, ਉਲਾਂਭਾ ਦਿੱਤਾ ਚੰਨੀ ਨੂੰ, ਇੱਥੋਂ ਦੇ ਮੁੱਖ ਮੰਤਰੀ ਨੂੰ। ਹਾਲਾਂਕਿ ਉਸ ਮੁੱਖ ਮੰਤਰੀ ਨੇ ਕਿਸਾਨਾਂ ਦੇ ਲਾਠੀਚਾਰਜ ਕਰਨ ਤੋਂ ਜਵਾਬ ਦੇ ਦਿੱਤਾ ਸੀ। ਕਿਉਂ? ਕਿਉਂਕਿ ਦਿੱਲੀ ਮੋਰਚਾ ਵੀ ਸੱਜਣਾ ਸੱਜਣਾ ਲੱਗ ਕੇ ਹਟਿਆ ਸੀ, ਗਾਹਾਂ ਚੋਣਾਂ ਵੀ ਆ ਰਹੀਆਂ ਸੀ। ਚਲੋ ਫੇਰ ਵੀ ਉਹਨੇ ਇੰਨਾ ਨਿਭਾਇਆ ਵੀ ਕਿਸਾਨ ਤੇ ਮੈਂ ਲਾਠੀ ਚਾਰਜ ਨਹੀਂ ਕਰਾਂਗਾ। ਅਸੀਂ ਧੰਨਵਾਦੀ ਹਾਂ ਇਸ ਗੱਲ ਦੇ, ਉਦੋਂ ਵੀ ਧੰਨਵਾਦੀ ਸੀ, ਅੱਜ ਫੇਰ ਧੰਨਵਾਦ ਕਰਦੇ ਹਾਂ। ਪਰੰਤੂ ਹੁਣ ਕੀ ਕੀਤਾ ਪੰਜਾਬ ਸਰਕਾਰ ਨੇ? ਪਰਚਾ ਤਾਂ ਉਦੋਂ ਹੀ ਦਰਜ ਕਰ ਲਿਆ ਸੀ ਉਹਦੇ ਪ੍ਰੈਸ਼ਰ ਥੱਲੇ, ਉਹ ਚੰਨੀ ਸਰਕਾਰ ਵੇਲੇ ਹੀ ਕਰਨਾ ਪੈ ਗਿਆ ਸੀ। ਪਰੰਤੂ ਉਹਨਾਂ ਨੇ ਰਾਹ ਰੋਕਣ ਲਈ ਕੀਤਾ ਸੀ ਗੱਲਾਂ। ਹੁਣ 307 ਤੱਕ ਦੀਆਂ ਧਾਰਾਂ ਲੱਗੀਆਂ ਭਗਵੰਤ ਮਾਨ ਦੇ ਰਾਜ ਦੇ ਵਿੱਚ। ਮਿਲੀ ਭੁਗਤ ਇੱਕ ਪਾਸੇ ਆਪ ਜੁੱਤੀਆਂ ਖਾ ਰਹੇ ਨੇ, ਇਹਨਾਂ ਦੇ ਅਨੇਕਾਂ ਜਿਹੜੇ ਐਮਐਲਏ ਆ ਦਿੱਲੀ ਦੇ, ਉਹਨਾਂ ਦੇ ਪਰਚੇ ਬਣ ਰਹੇ ਨੇ ਮੋਦੀ ਸਰਕਾਰ ਵੱਲੋਂ। ਉਧਰ ਮੋਦੀ ਦੇ ਕਹੇ ਤਾਂ ਸਾਡੇ ਦੇ ਝੂਠੇ ਪਰਚੇ ਬਣਾ ਰਿਹਾ ਮਿਲੀ ਭੁਗਤ ਤਹਿਤ। ਇਸ ਕਰਕੇ ਵੀ ਕੇਜਰੀਵਾਲ ਵਾਲੀ ਨਾ ਮੈਨੂੰ ਹੋਵੇ, ਮੈਨੂੰ ਫੜਨ, ਦੂਜਾ ਮੇਰੀ ਸਰਕਾਰ ਨਾ ਤੋੜਨ ਦਾ ਪ੍ਰੋਗਰਾਮ ਵੀ ਦੋ ਰਕਾਤੀ ਰਹਿ ਗਿਆ। ਬਾਕੀ ਸਾਰਾ ਛੱਡ ਚੁੱਕਿਆ, ਰਾਜਧਾਨੀ ਦੇ ਕਲੇਮ ਛੱਡ ਚੁੱਕਿਆ, ਭਾਖੜੇ ਦੇ ਕਲੇਮ ਛੱਡ ਚੁੱਕਿਆ, ਯੂਨੀਵਰਸਿਟੀ ਦੇ ਛੱਡ ਚੁੱਕਿਆ, ਕਿਸਾਨ ਦਾ ਜਿਹੜਾ ਹੈਗਾ ਬਾਂਹ ਫੜਨੀ ਸੀ ਉਹ ਛੱਡ ਚੁੱਕਿਆ, ਹਾਲ ਨਾਰਾ ਵੀ ਨਹੀਂ ਮਾਰਿਆ 94 ਐਮਐਲਏ ਨੇ। ਤੇ ਹੁਣ ਮਰਨ ਵਰਤ ਵਾਲੇ ਜ਼ਰੂਰ 8-10 ਗਏ ਸੀ, ਉਹ ਵੀ ਇਸ ਗੱਲ ਲਈ ਮਰਨ ਵਰਤ ਹਟਾਉਣ ਲਈ ਗਏ ਸੀ ਸੁਪਰੀਮ ਕੋਰਟ ਵੱਲੋਂ ਵੀ ਸਾਡੇ ਖਿਲਾਫ ਨਾ ਕੋਈ ਆਰਡਰ ਹੋ ਜਾਵੇ। ਇਸ ਪ੍ਰਸੰਗ ਦੇ ਵਿੱਚ ਗਏ ਸੀਗੇ, ਨਾ ਕਿ ਹਾਅ ਦੇ ਨਾਰੇ ਦੇ ਪ੍ਰਸੰਗ ਦੇ ਵਿੱਚ, ਕਿਉਂਕਿ 11 ਮਹੀਨੇ ਪਹਿਲਾਂ ਬੀਤ ਚੁੱਕੇ ਸੀਗੇ। ਇਹ 94 ਦਾ 94 ਦਾ ਫਰਜ਼ ਬਣਦਾ ਸੀ ਵੀ ਉੱਥੇ ਆਉਂਦੇ ਹਾਅ ਦੇ ਨਾਰੇ ਤੌਰ ਤੇ। ਇੱਕ ਦਿਨ ਨਹੀਂ ਆਏ, ਨੇਮ ਨਹੀਂ ਬੰਨਿਆ, ਨਾ ਖਨੌਰੀ ਆਏ, ਨਾ ਸ਼ੰਭੂ ਆਏ, ਨਾ ਰਤਨਪੁਰ ਆਏ। ਹੁਣ ਸੁਪਰੀਮ ਕੋਰਟ ਦੇ ਕਹੇ ਤੇ ਗਏ, ਮਰਨ ਵਰਤ ਲਾਉਣ ਲਈ ਗਏ। ਕੁਝ ਨਹੀਂ ਸਫਲ ਹੋਏ, ਕੁਝ 10 ਵਜ਼ੀਰ ਗਏ ਆ ਹੋਏ ਹਾਲਾਤ। ਸੋ ਇਸ ਕਰਕੇ ਅੱਜ ਜ਼ੋਰਦਾਰ ਆਵਾਜ਼ ਬੁਲੰਦ ਕਰਦੇ ਆ, 12 ਦੀਆਂ 12 ਮੰਗਾਂ ਦੀ ਪੂਰਤੀ ਕਰੋ। 14 ਫਰਵਰੀ ਦੂਰ ਹੈ, ਗੱਲਬਾਤ ਛੇਤੀ ਕਰੋ ਤੇ ਨਹੀਂ ਤਾਂ ਤੁਹਾਨੂੰ ਇਹਦੀ ਸਜ਼ਾ ਮਿਲੂਗੀ। ਅੱਜ ਦੂਜੇ ਮੋਰਚੇ ਨੇ ਵੀ ਐਲਾਨ ਕੀਤਾ ਹੋਇਆ ਟਰੈਕਟਰ ਮਾਰਚ ਦਾ, ਤੇ ਅੱਜ ਸਾਰਿਆਂ ਵੱਲੋਂ ਟਰੈਕਟਰ ਮਾਰਚ ਦਾ, ਖੁਸ਼ੀ ਦੀ ਗੱਲ ਹੈ ਇਹ। ਹੋਰ ਵਿਸ਼ਾਲ ਮੋਰਚਾ ਬਣ ਕੇ ਵਿਸ਼ਾਲ ਆਵਾਜ਼ ਬਣੂਗੀ।
ਔਰ ਆਪਾਂ ਸਾਰਿਆਂ ਨੂੰ ਲੈਣਾ ਚਾਹੁੰਦੇ ਨਾਲ ਆਪਣੇ ਮੋਰਚੇ ਦਾ ਪਹਿਲਾਂ ਹੀ ਕਿਹਾ ਹੋਇਆ, ਘੱਟ ਤੋਂ ਘੱਟ ਏਕਤਾ ਕਰਨੀ ਆ ਤਾਂ ਵੀ ਤਿਆਰ, ਵੱਧ ਤੋਂ ਵੱਧ ਏਕਤਾ ਕਰਨੀ ਆ, ਵੱਡੀ ਤੋਂ ਵੱਡੀ ਪੱਕੀ, ਉਹਦੇ ਲਈ ਵੀ ਤਿਆਰ ਆ। ਉਹਨਾਂ ਨੇ ਫੈਸਲਾ ਕਰਨੇ 24-25 ਨੂੰ ਨਹੀਂ ਹੋ ਸਕਿਆ, ਹੁਣ ਫੇਰ 12 ਨੂੰ ਮੀਟਿੰਗ ਸੱਦੀ ਆ, ਆਪਾਂ ਉਹਨਾਂ ਦੇ ਆਖੇ ਲੱਗ ਕੇ ਫੇਰ ਜਾਵਾਂਗੇ। ਬਿਲਕੁਲ ਕੋਈ ਜਵਾਬ ਨਹੀਂ ਏਕਤਾ ਬਾਰੇ। ਆਪਣੇ ਮੋਰਚੇ ਦਾ ਇਹ ਫੈਸਲਾ ਹੈਗਾ ਵੀ ਜਿਹੜਾ ਵੀ ਏਕਤਾ ਲਈ ਹੱਥ ਵਧਾਉਂਦਾ, ਉਹਦੇ ਲਈ ਦੋ ਹੱਥ ਵਧਾਵਾਂਗੇ। ਸੋ ਇਹ ਇਸ ਦਿਸ਼ਾ ਦੇ ਵਿੱਚ ਚੱਲ ਰਿਹਾ। ਅੱਜ ਵਾਲਾ ਤਾਲਮੇਲ ਵਾਲਾ ਐਕਸ਼ਨ, ਬੇਸ਼ੱਕ ਮੋਰਚੇ ਅੱਡੋ ਅੱਡ ਨੇ, ਆਪਣੇ ਦੋ ਮੋਰਚੇ ਅੱਡ ਪ੍ਰੋਗਰਾਮ ਚਲਾ ਰਹੇ ਨੇ ਤਿੰਨਾਂ ਬਾਰਡਰਾਂ ਤੇ, ਉਹਨਾਂ ਨੇ ਵੀ ਐਲਾਨ ਕੀਤਾ, ਪਰ ਤਿੰਨ ਦੋਨਾਂ ਤਾਲਮੇਲ ਮਾ ਐਕਸ਼ਨ ਉਹ ਵੀ ਅੱਜ ਹੀ ਕਰ ਰਹੇ ਆ, ਆਪਾਂ ਵੀ ਅੱਜ ਕਰ ਰਹੇ ਹਾਂ। ਇਹਨਾਂ ਆਪਣਾ ਹੈਗਾ ਵੀ ਟੋਲਾਂ ਨੂੰ ਘੇਰੋ 1.5 ਘੰਟੇ ਲਈ, ਸ਼ਾਪਿੰਗ ਮਾਲ ਵੱਡੇ ਵੱਡੇ ਕਾਰਪੋਰੇਟਾਂ ਦੇ ਘੇਰੋ, ਭਾਜਪਾ ਘਰ ਘੇਰੋ, ਭਾਜਪਾ ਦਫ਼ਤਰ ਘੇਰੋ, ਤੇ ਉਸ ਤੋਂ ਇਲਾਵਾ ਸੈਂਟਰ ਗਵਰਨਮੈਂਟ ਦੇ ਜਿਹੜੇ ਅਦਾਰੇ ਹੈਗੇ ਆ ਉਹਨਾਂ ਨੂੰ ਕਰੋ। ਇਸ ਕਿਸਮ ਦਾ ਆਪਣਾ ਕਰਨ ਦਾ ਵੀ ਉਹਨਾਂ ਦੇ ਮੂਹਰੇ 1.5 ਘੰਟਾ ਜਿਹੜਾ ਹੈਗਾ ਕਰਨਾ ਹੈਗਾ, ਉਹ ਆਪਣਾ 12 ਤੋਂ 1:30 ਚੱਲ ਰਿਹਾ ਹੈਗਾ। ਸੋ ਇਹ ਆਪਣੇ ਮੋਰਚੇ ਨੇ ਟਾਰਗੇਟ ਰੱਖਿਆ, ਟਰੈਕਟਰ ਮਾਰਚ ਕਰਨਾ ਹੀ ਕਰਨਾ। ਉਹ 'ਚ ਨਿਸ਼ਾਨਾ ਇਹਨਾਂ ਨੂੰ ਬਣਾਓ ਕਾਰਪੋਰੇਟ।